ਦਿਖਾ ਦਿਓ ਤੁਸੀਂ ਹਨਾ, ਤੇ ਤੋਰ ਦੇ ਭਰਾ। ਤੇ ਬਈ ਜਦੋਂ ਦੁੱਧ ਤੇ ਆ ਜੇ ਕਿੰਨੇ ਦੁੱਧ ਦੇ ਦੇ ਦਿੰਦੀ ਹੈ ਤੋਰ ਤੇ ਲੰਮੀ?
ਦੁੱਧ ਦੀ ਬਾਈ ਆਪਾਂ ਪੰਦਰਾਂ ਸੋਲਾਂ ਕਿਲੋ ਗਾਰੰਟੀ ਦੇ ਕੇ ਤੋਰ ਦਾਂਗੇ।
ਅੱਛਾ ਜੀ, ਠੀਕ ਆ, ਹੁਣ ਬੋਲਾ ਇੰਨਾ ਹਨਾ।
ਹਾਂ।
ਤੇ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਬੂਰੀ ਮੱਝ ਤਾਜੀ ਸੂਈ ਵੀ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਮਗਰ ਹੈਗੀ ਹੈ ਕੱਟੀ ਬਹੁਤ ਸੋਹਣੀ, ਚੈੱਕ ਕਰ ਸਕਦੇ ਹੋ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਬਾਈ ਜੀ ਆਪਣਾ, ਪਿੰਡ, ਜ਼ਿਲ੍ਹਾ?
ਨਾਮ ਜੀ ਕਾਲਾ ਜੀ, ਪਿੰਡ ਜਗਜੀਤਪੁਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਬਾਈ ਤੀਜਾ ਸੂਆ ਸੂਈ ਵੀ ਆ।
ਹਾਂਜੀ
ਹਾਂ, ਬੂਰੀ ਰੰਗ ਦੀ ਆ ਬਾਈ।
ਹਾਂਜੀ,
ਪਿਓਰ ਫੇਸਬੁੱਕ ਦੇਖ ਬਾਈ, ਇਹਦਾ ਮੂੰਹ ਮਾ ਦੇਖ ਬਾਈ, ਦੇਖ ਖੁੱਲੀ ਆ ਪੂਰੀ, ਥੱਲਾ ਥੁੱਲਾ।
ਠੀਕ ਆ। ਤੇ ਕਿੰਨਾ ਕੁ ਬੋਲਾ ਵੀਰੇ ਤਿਆਰ ਹੁਣ?
ਬੌਲਾ ਬਾਈ ਹੋਊ ਅੱਠ ਨੌ ਕਿਲੋ।
ਠੀਕ ਆ।
ਹਾਂ, ਬੱਚਾ ਮਗਰ ਕੱਟੀ ਆ ਜੀ।
ਤੇ ਬੱਚਾ ਕੀ ਦਿੱਤਾ ਜੀ? ਮਗਰ ਕੱਟੀ ਆ, ਬਹੁਤ ਸੋਹਣੀ ਆ। ਟੀਕੇ ਟੂਕੇ ਦਾ ਪਤਾ ਕੱਟੀ ਦਾ?
ਨਹੀਂ, ਟੀਕੇ ਦਾ ਨਹੀਂ ਜੀ ਪਤਾ।
ਠੀਕ ਆ।
ਹਾਂ
ਪਿੱਠ ਪੁੜਾ ਵੀ ਬਹੁਤ ਸੋਹਣਾ ਕੱਟੀ ਦਾ, ਦੇਖ ਸਕਦੇ ਹੋ।
ਹਾਂ,
ਲਓ ਜੀ, ਫੇਸ ਲੰਮਾ, ਮੂੰਹ ਕੰਨ ਛੋਟਾ, ਠੀਕ ਹੈ ਜੀ। ਤੇ ਕਾਲੇ ਬਾਈ ਯਾਰ ਇਹਦਾ ਰੇਟ ਜਾਇਜ਼
ਰੇਟ ਬਾਈ ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ।
ਜਾਇਜ਼ ਹੀ ਕਰੋਗੇ?
ਹਾਂ,
ਠੀਕ ਆ। ਇਹ ਆਪਣੀ ਘਰ ਦੀ ਮੱਝ ਆ?
ਇਹ ਘਰ ਦੀ ਮੱਝ ਆ ਬਾਈ ਆਪਣੀ।
ਘਰ ਦੀ ਮੱਝ, ਠੀਕ ਆ।
ਹਾਂ, ਘਰ ਦੀ ਮੱਝ ਆ ਬਾਈ।
ਤੋਰ ਦੋ ਭਰਾ ਫਿਰ। ਲੋ ਭਰਾ ਚੈੱਕ ਕਰ ਸਕਦੇ, ਥਣ ਥੂਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੇ। ਤੇ ਲਓ ਜੀ, ਚੰਗੀ ਪਲੀ ਪਲੋਸੀ ਆ, ਕੱਦ ਬੈੱਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਸਿੰਪਲ ਵੀਡੀਓ ਉਧਰ ਲੈ ਚੱਲ ਭਰਾ।
ਆ ਜਾ ਪੁੱਤ।
ਲਓ ਜੀ, ਸਿੰਪਲ ਵੀਡੀਓ। ਜੇਰ ਜੂਰ ਬਾਈ ਓਕੇ ਜਮਾ?
ਜੇਰ ਜੂਰ ਓਕੇ ਆ ਬਾਈ, ਸਾਰੀ ਕੁਝ ਵੀਡੀਓ ਹੈਗੀ ਆ ਬਾਈ ਆਪਣੇ ਕੋਲ, ਜੇ ਲਾਉਣੀ ਆ ਵਿੱਚ ਲਾ ਵੀ ਦੇਵਾਂਗੇ।
ਠੀਕ ਆ। ਨਹੀਂ ਨਹੀਂ ਬਸ ਕੋਈ ਗੱਲ ਨਹੀਂ, ਦਿਖਾ ਦਿਓ ਤੁਸੀਂ ਹਨਾ। ਤੇ ਤੋਰ ਦੇ ਭਰਾ। ਤੇ ਬਈ ਜਦੋਂ ਦੁੱਧ ਤੇ ਆ ਜੇ ਕਿੰਨੇ ਦੁੱਧ ਦੇ ਦੇ ਦਿੰਦੀ ਹੈ? ਤੋਰ ਤੇ ਲੰਮੀ।
ਦੁੱਧ ਦੀ ਬਾਈ ਆਪਾਂ ਪੰਦਰਾਂ ਸੋਲਾਂ ਕਿਲੋ ਗਾਰੰਟੀ ਦੇ ਕੇ ਤੋਰ ਦਾਂਗੇ।
ਅੱਛਾ ਜੀ, ਠੀਕ ਆ।
ਹਾਂ,
ਹੁਣ ਬੋਲਾ ਇੰਨਾ ਹਨਾ। ਤੇ ਲਓ ਜੀ, ਚੈੱਕ ਕਰ ਸਕਦੇ, ਥਣ ਥੁਣ ਬਹੁਤ ਸੋਹਣਾ ਲਾ। ਤੋਰ ਦੇ ਬਈ ਲੰਮੀ ਤੋਰ ਦੇ ਮਾੜੀ ਜਿੱਥੇ ਜਾਂਦੀ ਹੈ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਬਹੁਤ ਸੋਹਣਾ।
ਕੱਢੀਆਂ ਨਹੀਂ ਨਾ ਕਿਤੇ ਇੱਧਰ
ਹਾਂ ਹਾਂ, ਉਹ ਡਰਦੀਆਂ ਥੋੜ੍ਹਾ ਜਿਹੀਆਂ। ਲਓ ਜੀ, ਚਾਰੇ ਥਣ ਪੂਰੀ ਬਿੱਥੀ ਤੇ ਥਣ ਲੱਗਿਆ ਵਾ, ਠੀਕ ਹੈ ਜੀ। ਲਓ ਜੀ, ਕੱਦ ਕਾਠ ਸਨੱਖ ਪੁਣਾ, ਕੋਈ ਜ਼ੂਮ ਨਹੀਂ, ਠੀਕ ਹੈ ਨਾ। ਸੈਂਪਲ ਵੀਡੀਓ ਬਣਾ ਰਹੇ ਹਾਂ ਆਪਾਂ, ਬਾਕੀ ਆ ਕੇ ਖੁਦ ਆ ਕੇ ਤਸੱਲੀ ਤੇ ਚੈੱਕ ਤੁਸੀਂ ਭਰਾ ਆਪ ਕਰਨੀ ਆ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ।
ਬੰਨਦੇ ਆ ਵੀਰੇ।
ਹਾਂਜੀ ਹਾਂਜੀ, ਬੰਦ। ਲਓ ਜੀ, ਪੂਰਾ ਤਰ੍ਹਾਂ ਤੁਹਾਡੇ ਸਾਹਮਣੇ ਆ। ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਜਮਾਂ ਨੇੜੇ ਪਿੰਡ ਆ ਇਹ, ਠੀਕ ਹੈ ਜੀ। ਬਾਈ ਤੋਂ ਲੋਕੇਸ਼ਨ ਵੀ ਮੰਗਾ ਸਕਦੇ ਹੋ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.